ਆਓ ਜੀ ਦੋਸਤੋ, ਹੁਣ ਤੁਹਾਨੂੰ ਦਿਖਾਉਂਦੇ ਆਪਾਂ ਕਿ ਪੰਜਾਬ ਤੋਂ ਇਲਾਵਾ ਵੀ ਜਿਹੜੇ ਲੋਕ ਇੱਥੇ ਆਏ ਹੋਏ ਨੇ, ਉਹ ਸਾਰੇ ਆਪਣੀ ਲਾਈਫ ਨੂੰ ਕਿਸ ਤਰ੍ਹਾਂ ਨਾਲ ਇੰਜੋਏ ਕਰਦੇ ਨੇ। ਦੇਖੋ ਕਿੰਨਾ ਵਧੀਆ ਸਿਸਟਮ ਉਹਨਾਂ ਨੇ ਬਣਾਇਆ ਹੋਇਆ। ਇਹ ਇਹਨਾਂ ਨੇ ਆਪਣਾ ਲੰਚ ਦਾ ਸਿਸਟਮ, ਸੌਰੀ, ਡਿਨਰ, ਪਹਿਲਾਂ ਸਨੈਕਸ ਚੱਲ ਰਹੇ ਨੇ, ਫਿਰ ਇਹਨਾਂ ਨੇ ਇੱਥੋਂ ਡਿਨਰ ਕਰਕੇ ਉਹ ਤੋਂ ਬਾਅਦ ਹੀ ਜਿਹੜਾ ਹੈ ਸਿਸਟਮ ਇਹਨਾਂ ਨੇ ਉਹ ਕਰ ਜਾਣਾ। ਤੇ ਫੁੱਲ ਡੇ ਮਾਰਨਿੰਗ ਤੋਂ ਆ ਕੇ, ਸਵੇਰ ਤੋਂ ਆ ਕੇ ਇਹਨਾਂ ਨੇ ਇੱਥੇ ਫੁੱਲ ਇੰਜੋਏ ਕਰਨਾ, ਪੂਰਾ ਇੰਜੋਏ ਕਰਨਾ। ਤੇ ਸਿਸਟਮ ਐਵੇਂ ਦਾ ਬਣਾਇਆ ਹੋਇਆ ਜਿਵੇਂ ਕਿ ਤੇ ਇਹਨਾਂ ਨੇ ਇੱਥੇ ਹੀ ਰਹਿਣਾ ਹੋਵੇ, ਜਾਣਾ ਕਿਤੇ ਨਾ ਹੋਵੇ। ਇੰਨਾ ਵਧੀਆ ਢੰਗ ਨਾਲ ਇਹਨਾਂ ਨੇ ਮੈਨੇਜ ਕੀਤਾ ਹੋਇਆ। ਸੋ ਇਹ ਹੁੰਦੀ ਹੈ ਕਿ ਸਾਰਾ ਹਫਤਾ ਜਿਹੜਾ ਹੈ ਉਹ ਕੰਮ ਕਰਨਾ ਹੈ ਤੇ ਉਹ ਤੋਂ ਬਾਅਦ ਕਿਸੇ ਨਾ ਕਿਸੇ ਪਾਰਕ ਦੇ ਵਿੱਚ ਜਾ ਕੇ ਪੂਰਾ ਜਿਹੜਾ ਦਿਨ ਹੈ, ਫੁੱਲ ਡੇ, ਉਹ ਚਾਹੇ ਕੋਈ ਉਹਨਾਂ ਦੀ ਆਪਣੀ ਗੇਮ ਹੈ ਜਿਹੜੀ ਖੇਡਣੀ ਉਹਨਾਂ ਨੇ, ਤੇ ਭਾਵੇਂ ਉਹਨਾਂ ਦੀ ਆਪਣਾ ਸਿਸਟਮ ਜੋ ਵੀ ਇਹਨਾਂ ਦਾ ਆਪਣੀ ਕੋਈ ਗੇਮ ਹੋਵੇ ਜਾਂ ਇਹਨਾਂ ਦੇ ਸਨੈਕਸ ਜੋ ਵੀ ਲੈ ਕੇ ਆਉਂਦੇ ਆ, ਇਹ ਲੈ ਕੇ ਆ ਕੇ ਪੂਰਾ ਜਿਹੜੀ ਇੰਜੋਏ ਕਰਦੇ ਆ। ਬਸ ਇਹੀ ਫਰਕ ਹੈ ਕਿ ਇਹਨਾਂ ਲੋਕਾਂ ਦਾ ਕਿ ਇਹ ਖੁਸ਼ ਰਹਿੰਦੇ ਆ। ਤੇ ਖੁਸ਼ ਰਹਿਣ ਦਾ ਕਾਰਨ ਇਹੀ ਹੈ ਕਿ ਜਦੋਂ ਇਹ 5 ਦਿਨ ਦੇ ਲਈ ਕੰਮ ਕਰ ਰਹੇ ਹੁੰਦੇ ਆ, ਕੰਮ ਕਰ ਰਹੇ ਹੁੰਦੇ ਆ, ਤਾਂ ਇਹਨਾਂ ਨੂੰ ਵੀਕਐਂਡ ਦਿਖਦਾ ਹੁੰਦਾ ਕਿ ਵੀਕਐਂਡ ਤੇ ਜਾ ਕੇ ਇੰਜੋਏ ਕਰਾਂਗੇ, ਕੋਈ ਗੱਲ ਨਹੀਂ, ਇਹ 5 ਦਿਨ ਆਪਾਂ ਜਿਹੜਾ ਹੈ ਉਹ ਪੂਰੀ ਤਰ੍ਹਾਂ ਦੇ ਨਾਲ ਜਿਹੜਾ ਵਰਕ ਕਰੋ, ਉਸ ਤੋਂ ਬਾਅਦ ਆਪਾਂ ਨੇ ਇੰਜੋਏ ਹੀ ਕਰਨਾ ਹੈ। ਤੇ ਗੌਰਮੈਂਟ ਨੇ ਇੱਥੇ ਇੰਨੇ ਕੁ ਪਾਰਕ ਬਣਾਏ ਹੋਏ ਨੇ ਕਿ ਹਰ ਹਫਤੇ ਅਗਰ ਬਦਲ ਬਦਲ ਕੇ ਵੀ ਪਾਰਕਾਂ ਦੇ ਵਿੱਚ ਜਾਇਆ ਜਾਵੇ ਤਾਂ ਮੇਰੇ ਖਿਆਲ ਨਾਲ ਕਾਫੀ ਸਮਾਂ ਜਿਹੜਾ ਉਹ ਇੱਕ ਸਾਲ ਦੇ ਵਿੱਚ ਇੱਕ ਪਾਰਕ ਹੈ ਜਿਹੜਾ ਉਹਦੀ ਵਾਰੀ ਦੁਬਾਰਾ ਕਈ ਮਹੀਨਿਆਂ ਬਾਅਦ ਅਗਰ ਆਪਾਂ ਦੇਖੀਏ ਤਾਂ ਆਉਂਦੀ ਹੈ। ਤੇ ਪਾਰਕਿੰਗ ਦਾ ਸਿਸਟਮ ਮੈਂ ਤੁਹਾਨੂੰ ਦਿਖਾਇਆ ਸੀ ਕਿ ਪਾਰਕਿੰਗ ਦੇ ਵਿੱਚ ਜਦੋਂ ਅਸੀਂ ਗੱਡੀ ਲਾਉਣ ਲੱਗੇ ਸੀ ਤਾਂ ਉੱਥੇ ਸਾਨੂੰ ਚਾਰ ਪੰਜ ਇੱਥੇ ਪਾਰਕਿੰਗ ਹੈਗੀਆਂ ਜਿੱਥੇ ਆਪਾਂ ਖੜ੍ਹਾ ਸਕਦੇ ਹਾਂ ਗੱਡੀਆਂ, ਪਰ ਸਾਨੂੰ ਕਿਤੇ ਵੀ ਗੱਡੀ ਲਗਾਉਣ ਦੇ ਲਈ ਜਗ੍ਹਾ ਨਹੀਂ ਸੀ ਮਿਲੀ। ਫਿਰ ਸਾਨੂੰ ਕਾਫੀ ਦੇਰ ਤੱਕ ਵੇਟ ਕਰਨੀ ਪਈ ਕਿ ਅਸੀਂ ਉੱਥੇ ਵੇਟ ਕਰੀਏ ਖੜ੍ਹ ਕੇ ਕਿ ਕੋਈ ਆਪਣੀ ਗੱਡੀ ਉੱਥੋਂ ਕੱਢ ਕੇ ਲੈ ਕੇ ਜਾਵੇ ਤੇ ਫਿਰ ਅਸੀਂ ਜਿਹੜਾ ਹੈ ਉੱਥੇ ਗੱਡੀ ਲਗਾ ਸਕੀਏ। ਤੇ ਮੇਰੇ ਖਿਆਲ ਨਾਲ ਸਾਨੂੰ 40 ਤੋਂ 45 ਮਿੰਟ ਵੇਟ ਕਰਨ ਦੇ ਲਈ ਲੱਗੇ ਕਿ ਉੱਥੇ ਪਾਰਕਿੰਗ ਜਿਹੜੀ ਹੈ, ਇਹਨੂੰ ਆਪਾਂ ਪਾਰਕਿੰਗ ਦੀ ਸਮੱਸਿਆ, ਕੁਝ ਲੋਕ ਸੋਚਦੇ ਹੋਣਗੇ ਕਿ ਇੱਥੇ ਪਾਰਕਿੰਗ ਦੀ ਸਮੱਸਿਆ, ਪਾਰਕਿੰਗ ਦੀ ਸਮੱਸਿਆ ਨਹੀਂ ਹੈ ਇਹ। ਪਰ ਗੱਲ ਸਿਰਫ ਇਹ ਹੈ ਕਿ ਜਿੰਨੀ ਵੀ ਪਾਰਕਿੰਗ ਗੌਰਮੈਂਟ ਨੇ ਬਣਾਈ ਹੋਈ ਹੈ ਆਪਣੇ ਵੱਲੋਂ, ਬਹੁਤ ਵੱਡੀਆਂ ਵੱਡੀਆਂ ਪਾਰਕਿੰਗਸ ਬਣਾਈਆਂ ਹੋਈਆਂ, ਪਰ ਲੋਕਾਂ ਦੇ ਆਉਣ ਦਾ ਜਿਹੜਾ ਹੈ ਇੰਜੋਏ ਕਰਨ ਦਾ, ਉਹ ਇੰਨਾ ਕੁ ਉਹਨਾਂ ਨੂੰ ਹੁੰਦਾ ਹੈ ਕਿ ਪਾਰਕਿੰਗ ਜਿਹੜੀ ਹੈ ਉਹ ਛੋਟੀ ਪੈ ਜਾਂਦੀ ਹੈ ਉਹਨਾਂ ਦੇ ਲਈ। ਸੋ ਫੁੱਲ ਇੰਜੋਇਮੈਂਟ ਹੈ। ਇਹ ਇੱਕ ਕਿਨਾਰਾ ਆ ਗਿਆ ਸਮੁੰਦਰ ਦਾ, ਜਿੱਥੇ ਕਿ ਬੱਚੇ ਖੁੱਲ੍ਹ ਕੇ ਇੰਜੋਏ ਕਰ ਰਹੇ ਹੈ। ਤੇ ਇੱਥੇ ਜੇ ਦੇਖਿਆ ਜਾਵੇ ਤਾਂ ਸਮੁੰਦਰ ਬਹੁਤ ਦੂਰ ਦੂਰ ਤੱਕ ਜਿਹੜਾ ਸਮੁੰਦਰ ਦਿਖਾਈ ਦੇ ਰਿਹਾ ਹੈ। ਉਹਦੇ ਕਿਨਾਰੇ ਤੇ ਵੀ ਕੁਝ ਬੱਚੇ ਇੰਜੋਏ ਕਰ ਰਹੇ ਹੈ, ਕੁਝ ਬੱਚੇ ਜਿਹੜੇ ਆ ਬੋਟਿੰਗ ਦਾ ਵੀ ਆਨੰਦ ਮਾਣ ਰਹੇ ਹੈ ਤੇ ਇਸ ਬੀਚ ਤੇ ਬੈਠੇ ਨੇ ਲੋਕ। ਪਰ ਗੱਲ ਸਿਰਫ ਉੱਥੇ ਹੀ ਆ ਜਾਂਦੀ ਹੈ ਕਿ ਅਗਰ ਤੁਹਾਨੂੰ, ਹਾਂ, ਇਹ ਜ਼ਰੂਰ ਹੈ, ਇਸੇ ਕਰਕੇ ਕਈ ਲੋਕਾਂ ਦੇ ਲਈ, ਕਈ ਲੋਕ ਇਸ ਨੂੰ ਕਨੇਡਾ, ਇੱਕ ਕਿਤਾਬ ਵੀ ਆਈ ਸੀ ਕਨੇਡਾ ਮਿੱਠੀ ਜੇਲ੍ਹ। ਇਸੇ ਕਰਕੇ ਇਹਨੂੰ ਇਹ ਮਿੱਠੀ ਜੇਲ੍ਹ ਦਾ ਮਤਲਬ ਸਿਰਫ ਇਹ ਹੁੰਦਾ ਹੈ ਕਿ ਮਿੱਠੀ ਜੇਲ੍ਹ ਇਸ ਕਰਕੇ ਲੱਗਦਾ ਹੈ ਕਿ ਬੰਦਾ ਕੰਮ ਵੀ ਪੂਰਾ ਕਰਨਾ ਪੈਂਦਾ ਹੈ ਤੇ ਜੇ ਉਹਦਾ ਮਨ ਕਰੇ ਕਿ ਉਹ ਇੱਥੋਂ ਛੱਡ ਕੇ ਚਲੇ ਜਾਵੇ ਤਾਂ ਛੱਡ ਕੇ ਵੀ ਨਹੀਂ ਜਾ ਸਕਦਾ, ਕਿਉਂਕਿ ਉਹਨੂੰ ਲੱਗਦਾ ਹੈ ਕਿ ਇੱਕ ਤਾਂ ਜਿਸ ਹਿਸਾਬ ਨਾਲ ਜ਼ਿੰਦਗੀ ਉਹ ਇੱਥੇ ਜੀ ਸਕਦਾ ਹੈ, ਉਹ ਜ਼ਿੰਦਗੀ ਉਹਨੂੰ ਦੁਬਾਰਾ ਤੋਂ ਨਹੀਂ ਮਿਲਣੀ। ਜਿੱਥੋਂ ਵੀ ਉਹ ਆਇਆ ਉੱਥੇ ਉਹ ਜ਼ਿੰਦਗੀ ਨਹੀਂ ਮਿਲਦੀ ਪੂਰੀ ਤਰ੍ਹਾਂ ਨਾਲ। ਤੇ ਇੱਕ ਉਹਨੂੰ ਲੱਗਦਾ ਕਿ ਕੋਈ ਗੱਲ ਨਹੀਂ, ਆਪਾਂ ਜੇ 5 ਦਿਨ ਸਾਨੂੰ ਬਹੁਤ ਜ਼ਿਆਦਾ ਵਰਕ ਕਰਨਾ ਪੈ ਰਿਹਾ ਪੂਰਾ ਦਿਨ, ਤਾਂ ਵੀਕਐਂਡ ਤੇ ਅਸੀਂ ਜਾ ਕੇ ਕਿਤੇ ਵੀ ਫੁੱਲ ਇੰਜੋਏ ਕਰ ਸਕਦੇ ਹਾਂ। ਜਿਹਦੇ ਨਾਲ ਕਿ ਦੇਖੋ, ਕੁਝ ਗੱਲਾਂ ਤਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਕਿ ਕੁਝ ਕਮੀਆਂ ਜਿਹੜੀਆਂ ਇੱਥੇ ਮਿੱਠੀ ਜੇਲ੍ਹ ਦਾ ਸਿਸਟਮ, ਜਿਵੇਂ ਆਪਾਂ ਗੱਲ ਕੀਤੀ ਹੈ, ਕੁਝ ਕੁ ਤਾਂ ਇੱਥੇ ਜਿਹੜੀ ਹੈ ਤੁਹਾਨੂੰ ਡਾਲਰ ਜਿਹੜੇ ਉਹ ਤੁਹਾਨੂੰ ਜਦੋਂ ਤੁਸੀਂ ਕੰਮ ਕਰਦੇ ਹੋ ਤਾਂ ਡਾਲਰਾਂ ਦੇ ਰੂਪ ਵਿੱਚ ਜੋ ਤੁਹਾਨੂੰ ਮਿਹਨਤਾਨਾ ਮਿਲਦਾ ਹੈ, ਉਹਦੇ ਨਾਲ ਤੁਸੀਂ ਸੰਤੁਸ਼ਟ ਹੋ ਜਾਂਦੇ ਹੋ। ਹਾਂ, ਇਹ ਜ਼ਰੂਰ ਹੈ ਕਿ ਅੱਜ ਕੱਲ੍ਹ ਇੱਥੇ ਮਹਿੰਗਾਈ ਚੱਲ ਰਹੀ ਹੈ, ਮਹਿੰਗਾਈ ਦਾ ਥੋੜ੍ਹਾ ਜਿਹਾ ਵਧਿਆ ਹੋਇਆ, ਮਹਿੰਗਾਈ ਵਧੀ ਹੋਈ ਹੈ, ਪਰ ਫਿਰ ਵੀ ਇੱਕ ਬੰਦਾ ਜਿਹੜਾ ਮਿਹਨਤ ਕਰਨਾ ਚਾਹੁੰਦਾ ਹੈ, ਕੈਨੇਡਾ ਮਤਲਬ ਮਿਹਨਤ, ਜਿਹੜਾ ਬੰਦਾ ਮਿਹਨਤ ਕਰਨਾ ਚਾਹੁੰਦਾ ਹੈ, ਉਹ ਇੱਥੇ ਜਿਹੜਾ ਉਹ ਆਪਣੀ ਲਾਈਫ ਨੂੰ ਇੰਜੋਏ ਵੀ ਕਰ ਸਕਦਾ ਹੈ ਤੇ ਉਹਨੂੰ ਮਿਹਨਤ ਵੀ ਕਰਨੀ ਪੈ ਸਕਦੀ ਹੈ। ਇਹ ਦੇਖੋ, ਇੱਕ ਹੋਰ ਪਰਿਵਾਰ ਇਕੱਠੇ ਹੋ ਕੇ ਆਏ ਹੋਏ ਨੇ। ਉਹ ਆਪਣੇ ਹਿਸਾਬ ਨਾਲ ਉਹਨਾਂ ਨੇ ਆਪਣੇ ਸੌਂਗਸ ਲਗਾ ਕੇ, ਆਪਣੇ ਗਾਣੇ ਲਗਾ ਕੇ, ਆਪਣਾ ਉਹਦੇ ਮੁਤਾਬਕ ਆਪਣਾ ਡਾਂਸ ਕਰ ਰਹੇ ਆ। ਮਤਲਬ ਜੇ ਮੈਂ ਤੁਹਾਨੂੰ ਇੱਥੇ ਇਸ ਇੱਕ ਪਾਰਕ ਦੇ ਵਿੱਚ ਪੂਰਾ ਘੁਮਾਉਣਾ ਚਾਹਾਂ ਤਾਂ ਮੈਨੂੰ ਲੱਗਦੀ ਹੈ ਕਿ ਸਾਨੂੰ ਬਹੁਤ ਜ਼ਿਆਦਾ ਸਮਾਂ ਇਸ ਦੇ ਲਈ ਲੱਗ ਸਕਦਾ, ਕਿਉਂਕਿ ਇੰਨਾ ਵੱਡਾ ਪਾਰਕ ਹੈ ਇਹ। ਇਹਦੇ ਹਰ ਕੋਨੇ ਦੇ ਵਿੱਚ ਪਰਿਵਾਰ ਇਸ ਤਰ੍ਹਾਂ ਨਾਲ ਬੈਠੇ ਨੇ।
ਕਿ ਪਤਾ ਨਹੀਂ ਇਹਨਾਂ ਨੇ ਕਿਵੇਂ ਇਸ ਤਰ੍ਹਾਂ ਇੰਜੋਏ ਕਰ ਰਹੇ ਆ ਸਾਰੇ ਵੀ ਜਿਵੇਂ ਇਹਨਾਂ ਨੇ ਇੱਥੋਂ ਜਾਣਾ ਨਹੀਂ ਹੁੰਦਾ। ਤੇ ਮੇਰੇ ਖਿਆਲ ਨਾਲ ਸ਼ਾਮ ਨੂੰ ਕਿਤੇ 7-8 ਵਜੇ ਜਾਂ ਮੰਨ ਲਓ 8 ਜਾਂ 9 ਵਜੇ ਵੀ ਕਈ ਲੋਕ ਇੱਥੋਂ ਨਿਕਲਦੇ ਹੋਣੇ ਪੂਰਾ ਦਿਨ ਇੰਜੋਏ ਕਰਨ ਤੋਂ ਬਾਅਦ। ਤੇ ਬਸ ਇਸੇ ਕਰਕੇ ਹੈ ਕਿ ਲੋਕ ਇੱਥੇ ਆ ਤਾਂ ਜਾਂਦੇ ਆ, ਵਾਪਸ ਜਾਣਾ ਨਹੀਂ ਚਾਹੁੰਦੇ, ਕਿਉਂਕਿ ਇਹ ਚੀਜ਼ਾਂ ਵਾਪਸ ਜਾ ਕੇ ਉਹਨਾਂ ਨੂੰ ਹੋ ਸਕਦਾ ਕਿ ਆਪਣੇ ਦੇਸ਼ ਦੇ ਵਿੱਚ ਨਾ ਮਿਲਦੀਆਂ ਹੋਣ। ਸੋ ਇਹੀ ਇੱਕ ਕਾਰਨ ਜਿਹੜਾ ਹੈ ਉਹ ਮੈਨੂੰ ਲੱਗਦਾ ਕਿ ਹੋ ਸਕਦਾ ਕਿ ਜਿਹੜਾ ਇੱਥੇ ਕੈਨੇਡਾ ਦੇ ਵਿੱਚ ਆ ਜਾਂਦਾ ਉਹ ਵਾਪਸ ਨਹੀਂ ਜਾਣਾ ਚਾਹੁੰਦਾ, ਤੇ ਜਿਨ੍ਹਾਂ ਨੇ ਆਉਣਾ ਹੁੰਦਾ ਉਹਨਾਂ ਨੂੰ ਜੇ ਤਾਂ ਉਹ ਸੱਚਾਈ ਦੱਸਦਾ ਕਿ ਇੱਥੇ ਸਿਸਟਮ ਠੀਕ ਨਹੀਂ ਆ ਜਾਂ ਇੱਦਾਂ ਮਿਹਨਤ ਕਰਨੀ ਪੈਂਦੀ ਆ, ਤਾਂ ਫਿਰ ਉਹ ਉਹਦੇ ਲਈ ਜਿਨ੍ਹਾਂ ਨੂੰ ਉਹ ਕਹਿੰਦਾ ਉਹਨਾਂ ਵੱਲੋਂ ਇੱਕ ਸਵਾਲ ਕੀਤਾ ਜਾਂਦਾ ਕਿ ਫਿਰ ਤੁਸੀਂ ਕਿਉਂ ਬੈਠੇ ਹੋ ਇੱਥੇ? ਇਸ ਕਰਕੇ ਉਹਨਾਂ ਨੂੰ ਪਿੱਛੋਂ ਆਉਣ ਵਾਲੇ ਬੰਦੇ ਜਿਹੜੇ ਹੁੰਦੇ ਆ, ਉਹਨਾਂ ਦੇ ਕੋਈ ਮੁੰਡਾ ਕੋਈ ਜਾਂ ਕੋਈ ਸਟੂਡੈਂਟਸ ਦੇ ਤੌਰ ਤੇ ਆਉਣਾ ਚਾਹੁੰਦਾ ਜਾਂ ਪੇਰੈਂਟਸ ਦੇ ਤੌਰ ਤੇ, ਤੇ ਉਹਨਾਂ ਨੂੰ ਫਿਰ ਉਹਨਾਂ ਨੂੰ ਵੀ ਇਹ ਕਹਿਣਾ ਪੈਂਦਾ ਕਿ ਤੁਸੀਂ ਵੀ ਆ ਸਕਦੇ ਹੋ। ਪਰ ਜਿਹੜਾ ਇੱਥੇ ਆ ਜਾਂਦਾ ਹੈ ਉਹ ਜਾਣਾ ਨਹੀਂ ਚਾਹੁੰਦਾ। ਅਗਰ ਇੱਥੇ ਦੀਆਂ ਪ੍ਰੋਬਲਮਸ ਦੱਸਦਾ ਤਾਂ ਫਿਰ ਲੋਕ ਇਹ ਸਵਾਲ ਚੁੱਕਦੇ ਆ ਕਿ ਤੁਸੀਂ ਇੱਥੇ ਕੀ ਕਰ ਰਹੇ ਹੋ ਫਿਰ। ਸੋ ਇਹ ਮੈਂ ਤੁਹਾਨੂੰ ਅੱਜ ਇੱਕ ਜਿਹੜਾ ਇੱਕ ਪਾਰਕ ਦਾ ਅੱਜ ਦਿਖਾਇਆ ਕਿ ਕਿਵੇਂ ਲੋਕ ਵੀਕਐਂਡ ਨੂੰ ਫੁੱਲ ਇੰਜੋਏ ਜਿਹੜਾ ਹੈ ਉਹ ਕਰ ਰਹੇ ਨੇ। ਬਾਕੀ ਇਸੇ ਤਰ੍ਹਾਂ ਦੇ ਹੋਰ ਜਿਹੜੀਆਂ ਵੀਡੀਓਜ਼ ਦੇਖਣ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।